ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਸਭ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਹੀ ਹਾਂ, ਕਿਉਂਕਿ ਹਾਲਾਤ ਇੰਨੇ ਠੀਕ ਨਹੀਂ ਹੈਗੇ, ਠੰਡ ਬਹੁਤ ਜ਼ਿਆਦਾ ਆ ਤੇ ਅੱਜ ਵੀ ਧੁੰਦ ਵਧੀ ਜਾਂਦੀ ਆ। ਤੇ ਸਕੂਲ ਖੁੱਲ੍ਹ ਗਏ ਅਰਮਾਨ ਦੇ। ਅਰਮਾਨ ਨੂੰ ਉਠਾਲ ਕੇ ਆਈ ਸੀਗੀ ਵੀ ਮੈਂ ਕਿਹਾ ਉੱਠ ਜਾ, ਲੇਟ ਹੋ ਜਾਣਾ ਆ। ਤੇ ਵੈਸੇ ਅੱਜ ਵੀ ਭਾਵੇਂ ਛੁੱਟੀ ਕਰ ਦਿੰਦੇ, ਜਿੱਥੇ ਇੰਨੀਆਂ ਕੀਤੀਆਂ ਸੀ। ਆ ਗਈ? ਅੱਛਾ। ਦੇਖੋ ਹਾਲਾਤ, ਠੰਡ ਬਹੁਤ ਜ਼ਿਆਦਾ ਵੱਧ ਗਈ ਆ ਤੇ ਛੁੱਟੀਆਂ ਬੱਚਿਆਂ ਦੀਆਂ ਖਤਮ ਹੋ ਗਈਆਂ ਆ। ਤੇ ਛੁੱਟੀਆਂ ਭਾਵੇਂ ਹਾਲੇ ਹੋਰ ਵਧਾ ਦਿੰਦੇ, ਕਿਉਂਕਿ ਠੰਡ ਤਾਂ ਹੁਣੇ ਵਧੀ ਆ। ਜਿਹੜੀਆਂ ਦਸੰਬਰ ਦੇ ਵਿੱਚ ਛੁੱਟੀਆਂ ਹੁੰਦੀਆਂ ਆ, ਮੇਰੇ ਖਿਆਲ 'ਚੋਂ ਨਹੀਂ ਹੋਣੀਆਂ ਚਾਹੀਦੀਆਂ ਤੇ ਉਹ ਛੁੱਟੀਆਂ ਕੈਂਸਲ ਕਰ ਦੇਣੀਆਂ ਚਾਹੀਦੀਆਂ ਤੇ ਉਹੀ ਛੁੱਟੀਆਂ 15-20 ਇਸ ਮਹੀਨੇ ਕਰ ਦੇਣੀਆਂ ਚਾਹੀਦੀਆਂ ਆ। 15 ਕੁ ਕਰ ਦੇਣ, 5 ਤਰੀਕ ਤੋਂ ਲੈ ਕੇ 20 ਕੁ ਤਰੀਕ ਤੱਕ ਕਰ ਦੇਣੀਆਂ ਚਾਹੀਦੀਆਂ ਆ ਤੇ ਵਧੀਆ ਆ। ਅਰਮਾਨਦੀਪ, 8 ਵੱਜ ਗਏ, ਹੋ ਗਿਆ ਰੈਡੀ? ਤੇ ਇੱਧਰ ਦੇਖੋ, ਇੰਨੀ ਠੰਡ ਦੇ ਬਾਵਜੂਦ ਵੀ ਅਰਮਾਨਦੀਪ ਮੂੰਹ ਧੋ ਰਿਹਾ ਆ। ਕੱਲ੍ਹ ਨਹਾ ਲਿਆ ਸੀ ਤੇ ਅੱਜ ਵੀ ਨਹਾਉਣਾ ਸੀ ਇਹਨੇ, ਤੇ ਰਾਤੀ ਮੈਸੇਜ ਆ ਗਿਆ ਵੀ ਸਕੂਲ ਨੂੰ ਜਾਣਾ ਆ। ਫਿਰ ਸ਼ਾਰਟਕਟ ਹੀ ਤਿਆਰ ਹੋ ਰਿਹਾ ਆ ਜੀ, ਨਹਾਉਣਾ ਕੈਂਸਲ। ਸਿਰ ਨਹਾਉਣਾ ਸੀ ਅੱਜ ਇਹਨੇ। ਨਹੀਂ, ਸਿਰ ਤਾਂ ਸੱਚ ਤੂੰ ਸ਼ੁੱਕਰਵਾਰ ਹੀ ਨਹਾ ਲਿਆ ਸੀ ਨਾ?
ਐਤਵਾਰ।
ਐਤਵਾਰ ਹੀ ਨਹਾਤਾ ਸੀ ਤਾਂ ਨਹੀਂ, ਪਰ ਵੈਸੇ ਨਹਾਉਣਾ ਸੀਗਾ ਅੱਜ, ਪ੍ਰੋਮਿਸ ਕਰਕੇ ਸੁੱਤਾ ਸੀ। ਕੱਲ੍ਹ ਵੀ ਨਹਾਤਾ ਸੀ, ਅੱਜ ਵੀ ਨਹਾਉਣਾ ਸੀਗਾ, ਕਿਉਂਕਿ ਇਹਨੂੰ ਮੈਂ ਸਮਝਾਇਆ ਸੀ ਵੀ ਆਹ ਮਹੀਨਾ ਨਹਾਈਦਾ ਆ। ਹੁਣ ਟਾਈਮ ਦੀ ਕਮੀ ਕਰਕੇ ਬਸ ਮੂੰਹ ਧੋ ਲਿਆ, ਇੰਨਾ ਹੀ ਬਹੁਤ ਆ ਜਿਹੜਾ ਮੂੰਹ ਧੋ ਲਿਆ, ਕਿਉਂਕਿ ਜੇ ਟਾਈਮ ਹੁੰਦਾ ਫਿਰ ਨਹਾ ਲੈਣਾ ਸੀ, ਲੇਟ ਹੋ ਗਿਆ। ਬੱਸ ਆਉਣੀ ਇਹਦੀ 8:30 ਵਜੇ, ਪਤਾ ਨਹੀਂ ਕਿੰਨੇ ਵਜੇ ਆਉਣੀ, ਦੱਸਿਆ ਨਹੀਂ ਕਿੰਨੇ ਵਜੇ ਆਉਣੀ ਹੈ ਨਾ। ਉਹਦਾ ਸਕੂਲ 9 ਵਜੇ ਲੱਗਣਾ ਆ। ਚਲੋ ਜੀ, ਲਿਆ ਹੁਣ ਸਿਰ ਬਾਹ ਦੇਵਾਂ ਤੁਹਾਡਾ। ਤੇ ਚਲੋ ਜੀ, ਹੁਣ ਅਸੀਂ ਅਰਮਾਨ ਦਾ ਸਿਰ ਵਾਹੁੰਦੇ ਹਾਂ। ਤੇ ਹਰਿਆਣੇ ਦੇ ਵਿੱਚ ਵੈਸੇ ਇੱਦਾਂ ਹੀ, ਉੱਥੇ ਨਹੀਂ ਹੁੰਦੀਆਂ ਦਸੰਬਰ 'ਚ ਛੁੱਟੀਆਂ, ਉੱਥੇ 1 ਜਨਵਰੀ ਤੋਂ 15 ਜਨਵਰੀ ਤੱਕ ਹੀ ਹੁੰਦੀਆਂ। ਵਧੀਆ ਗੱਲ ਆ, ਐਵੇਂ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ, ਉਹ ਤਾਂ ਐਵੇਂ ਫਜ਼ੂਲੇ ਹੁੰਦੀਆਂ, ਉਦੋਂ ਇੰਨੀ ਠੰਡ ਵੀ ਨਹੀਂ ਹੁੰਦੀ।
1 ਜਨਵਰੀ ਤੋਂ
15 ਜਨਵਰੀ ਤੱਕ ਹਰਿਆਣੇ 'ਚ। ਹਾਂ, ਤੇ ਇੱਕ ਤਾਂ ਲੰਚ ਦੀ ਬਹੁਤ ਪ੍ਰੋਬਲਮ ਆ ਇੱਦਾਂ ਦੇ ਵਿੱਚ। ਰੋਟੀ ਤਾਂ ਇੱਥੇ ਘਰ ਖਾਂਦਿਆਂ ਖਾਂਦੇ ਦੇ ਹੱਥਾਂ 'ਚ ਠੰਡੀ ਹੋ ਜਾਂਦੀ ਹੈ, ਤਾਂ ਹੁਣ ਲੰਚ ਬਾਕਸ 'ਚ ਕੀ ਕਰੂਗੀ ਰੋਟੀ? ਮੈਨੂੰ ਤਾਂ ਸਮਝ ਨਹੀਂ ਲੱਗਦੀ ਇਹਨੂੰ ਕੀ ਦੇਵਾਂ।
ਆਹੋ। ਚੱਲ ਆ ਜਾ, ਸਿਰ ਬਾਂਹ ਦੇਵਾਂ ਪਹਿਲਾਂ।
ਮੈਂ ਲੰਚ ਬਾਕਸ ਬੈਗ ਚੋਂ ਕੱਢਿਆ ਵੀ ਹੈ।
ਐਵੇਂ ਧੋ ਕੇ ਰੱਖਿਆ ਐਵੇਂ। ਆ ਜਾ।
ਪਾਪਾ, ਝਮੱਕਾ ਮਾਰ ਕੇ ਗਈ ਲਾਈਟ। ਲਾਈਟ ਝਮੱਕਾ ਮਾਰ ਕੇ ਗਈ।
ਭੂਨੀ ਸਾਹਿਬ ਨੇ ਕਣਕ ਨੂੰ ਪਾਣੀ ਲਾਇਆ ਆ ਸਵੇਰ ਦਾ, ਦੋ ਵਾਰ ਲਾਈਟ ਚਲ ਗਈ ਆ ਤੇ ਠੰਡ ਬਹੁਤ ਹੈ।
ਨਹੀਂ?
ਲਾਈਟ ਆਈ ਸੀ?
ਆਈ ਸੀ ਝਮੱਕਾ ਮਾਰ ਕੇ, ਲੈ ਲਾ, ਆ ਗਈ ਫੇਰ।
ਲੈ ਲਾ।
ਨਹੀਂ, ਟਿਕ ਜਵੇ ਹੈ ਨਾ।
ਲੈ ਲਾ, ਆ ਗਈ ਫਿਰ।
ਹਾਂ।
हाँ, छुट्टियाँ बढ़ाते हो कि नहीं?
ਮੈਸੇਜ ਅਰਮਾਨ ਦੋ ਤਿੰਨ ਵਾਰ ਚੈੱਕ ਕਰ ਹਟਿਆ ਆ, ਹਾਲੇ ਨਹੀਂ ਆਇਆ ਕੋਈ ਵੀ। ਸਕੂਲ ਜਾਣ ਦਾ ਆ ਵੀ 9 ਵਜੇ ਸਕੂਲ ਲੱਗਣਾ, 3 ਵਜੇ ਛੁੱਟੀ, 8 ਵੱਜ ਗਏ। ਚੱਲ ਸਿਰ ਬਾਂਹ ਦੇਵਾਂ ਤੇਰਾ ਪਹਿਲਾਂ।
ਮੈਂ ਕਰਦਾ ਸਤਿਨਾਮ ਵਾਹਿਗੁਰੂ ਕਰੀ ਜਾਂਦਾ, ਛੁੱਟੀਆਂ।
ਬੱਸ ਕਿੰਨੇ ਵਜੇ ਆਉਣੀ ਹੈ?
ਬੱਸ ਵੀ ਆ ਜਾਣੀ ਇਹਦੀ।
ਹੈਂ?
ਉੱਪਰ ਕੋਟ ਵੀ ਪਾਊਗਾ ਇਹ ਯੂਨੀਫਾਰਮ ਵਾਲਾ।
ਤਾਂ ਹੀ ਫੋਨ ਕਰਦਾ ਹੋਣਾ, ਕਹਿੰਦਾ ਹੋਣਾ ਵੀ ਜਾਣਾ ਨਹੀਂ ਤੇ ਮੈਂ ਉੱਧਰ ਹੀ ਚਲ ਜਾਵਾਂ।
ਹਾਂ।
ਕਹਿ ਦੋ ਨਹੀਂ ਜਾਣਾ।
ਨਹੀਂ ਨਹੀਂ ਕਾਕਾ, ਪਹਿਲਾ ਦਿਨ ਆ। ਘਰ ਸਗੋਂ ਉੱਥੇ ਤਾਂ ਬੈਠੇ ਰਹਿਣਾ ਇੱਕ ਥਾਂ ਤੇ।
ਮਹੀਨਾ ਹੋ ਗਿਆ ਛੁੱਟੀਆਂ ਹੁੰਦੀਆਂ।
ਜਿਹੜੀਆਂ ਪਹਿਲੀਆਂ ਛੁੱਟੀਆਂ ਦਸੰਬਰ 'ਚ ਹੁੰਦੀਆਂ, ਉਹ ਨਹੀਂ ਹੋਣੀਆਂ ਚਾਹੀਦੀਆਂ, ਉਹ ਫਜ਼ੂਲੇ ਹੁੰਦੀਆਂ।
1 ਤੋਂ ਲੈ ਕੇ 1
1 ਤਰੀਕ ਤੋਂ ਲੈ ਕੇ ਇਹਨਾਂ ਨੂੰ ਛੁੱਟੀਆਂ ਹੋਣੀਆਂ
1 ਜਨਵਰੀ ਤੋਂ ਲੈ ਕੇ 1 ਫਰਵਰੀ ਤੱਕ।
ਨਹੀਂ, 15 ਤਰੀਕ ਤੇ ਹੋ ਜਾਣ ਬਸ, ਬਹੁਤ ਆ। ਪਹਿਲੀ ਛੁੱਟੀਆਂ ਬਿਨਾਂ ਮਤਲਬ ਤੋਂ ਜਿਹੜੀਆਂ ਕਰਦੇ ਆ, ਉਹਦਾ ਫਾਇਦਾ ਨਹੀਂ।
ਸਭ ਤੋਂ ਫੇਵਰੇਟ ਤਾਂ ਗਰਮੀ ਦੀ ਛੁੱਟੀਆਂ ਹੈ।
ਮੈਂ ਮੋਟਰ ਚਲਾਉਣ ਲੱਗੀ ਸੀ, ਆਹ ਟੂਲੂ ਪੰਪ ਜਾਨ ਚੱਲ ਗਈ।
ਬੰਦ ਹੁੰਦਾ ਨਾ ਕੁਛ।
ਚੱਲੇ ਟਿਊਬਵੈੱਲ ਚਲਾਉਣ?
ਆਹੋ।
ਠੀਕ ਆ।
ਗਰਮੀ ਦੀ ਛੁੱਟੀਆਂ 'ਚ ਨਾ ਕੋਈ ਢੀਠਪਨ ਹੁੰਦਾ ਆ।
ਸਭ ਹੋ ਗਿਆ ਰੈਡੀ। ਓਏ, ਕੀ ਪਾਣੀ ਪੀਣਾ? ਹਾਏ ਹਾਏ, ਇਹਨਾਂ ਤਾਂ ਲੱਸੀ ਪੀ ਲਾ। ਰਾਤ ਦੀ ਮੂੰਗਫਲੀ ਮਾਫਲੀ ਖਾਧੀ ਵਾ, ਹੁਣ ਗਰਮੀ ਲੱਗਦੀ ਹੋਣੀ ਅੰਦਰ, ਹੈ ਨਾ? ਤੇ ਰੈਡੀ ਹੋ ਗਏ ਮੋਰਚੇ ਤੇ ਜਾਣ ਨੂੰ। ਮੋਰਚਾ ਜਿਹੜੇ ਇੰਨੀ ਠੰਡ ਦੇ ਵਿੱਚ ਰੈਡੀ ਹੋ ਕੇ ਜਾਣਾ, ਹੈ ਨਾ? ਹਾਏ ਵਿਚਾਰਾ, 10-11 ਵਜੇ ਤੱਕ ਰਜਾਈ ਚੋਂ ਨਹੀਂ ਸੀ ਨਿਕਲਦਾ ਹੁੰਦਾ। ਹਾਏ ਸੱਚੀ।
ਛੁੱਟੀ ਕਰਾ ਦਿਓ।
ਮੇਰੇ ਵੱਸ 'ਚ ਹੋਵੇ, ਮੈਂ ਤਾਂ ਸਕੂਲ ਖੋਲ੍ਹਾਂ ਹੀ ਨਾ ਇੱਦਾਂ ਦੀ ਠੰਡ 'ਚ ਕਾਕਾ।
ਛੁੱਟੀ ਕਰਾ ਦੇ ਫੇਰ।
ਪੜ੍ਹਾਈ ਵੀ ਜ਼ਰੂਰੀ ਆ।
ਘਰੇ ਬਹਿ ਕੇ ਪੜ੍ਹ ਲੂੰ।
15 ਦਿਨ ਤਾਂ ਪੜ੍ਹਿਆ ਨਹੀਂ।
ਆਖਰੀ ਛੁੱਟੀ ਤੇ ਜਾ ਕੇ ਪਤਾ ਲੱਗਾ ਛੁੱਟੀ ਦਾ ਮਤਲਬ।
ਜੀ, ਅਰਮਾਨ ਗਿਆ ਅੱਜ। ਵਾਹਿਗੁਰੂ। ਅੱਜ ਤਾਂ ਏਦਾਂ ਹੋ ਰਿਹਾ ਜਿੱਦਾਂ ਕੋਈ ਕੁੜੀ ਡੋਲੀ 'ਚ ਬਹਿ ਕੇ ਗਈ ਹੁੰਦੀ ਆ। ਜੀ, ਉੱਥੇ ਵੈਨ ਦਿਸਦੀ ਨਹੀਂ ਹੈਗੀ ਹੁਣ।